ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ ਸਰਾਂ ਕਾਲੇਕੇ Punjab Dialogue channel ਤੇ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਪੇਸ਼ ਨੇ ਅੱਜ 6 ਜੂਨ ਦੀਆਂ ਸੰਖੇਪ ਤੇ ਮੁੱਖ ਖਬਰਾਂ। ਦੋਸਤੋ, ਐਨਡੀਏ ਗੱਠਜੋੜ ਨੇ 272 ਸੀਟਾਂ ਜਿੱਤ ਕੇ ਪੂਰਨ ਬਹੁਮਤ ਹਾਸਿਲ ਕਰ ਲਿਆ ਹੈ ਤੇ ਉੱਥੇ ਹੀ ਇੰਡੀ ਗੱਠਜੋੜ ਨੂੰ 234 ਸੀਟਾਂ ਤੇ ਜਿੱਤ ਪ੍ਰਾਪਤ ਹੋਈ ਹੈ। ਸੋ ਬੀਤੇ ਕੱਲ ਦੋਨਾਂ ਧੜਿਆਂ ਦੀ ਆਪਸ ਵਿੱਚ ਦੀ ਐਨਡੀਏ ਗੱਠਜੋੜ ਦੀ ਅਲੱਗ ਤੇ ਇੰਡੀਆ ਗੱਠਜੋੜ ਦੀ ਅਲੱਗ-ਅਲੱਗ ਦਿੱਲੀ ਦੇ ਵਿੱਚ ਮੀਟਿੰਗ ਹੋਈ ਹੈ। ਇੰਡੀਆ ਗੱਠਜੋੜ ਦੀ ਮੀਟਿੰਗ ਤੋਂ ਬਾਅਦ ਮੱਲਿਕਾਰਜੁਨ ਖੜਗੇ ਜੀ ਨੇ ਕਿਹਾ ਕਿ ਉਹਨਾਂ ਦਾ ਗੱਠਜੋੜ ਸਹੀ ਸਮੇਂ ਤੇ ਸਹੀ ਫੈਸਲਾ ਲਵੇਗਾ। ਦੂਜੇ ਪਾਸੇ ਐਨਡੀਏ ਗੱਠਜੋੜ ਦੀ ਮੀਟਿੰਗ ਦੌਰਾਨ ਤੇਲਗੂ ਦੇਸ਼ਮ ਪਾਰਟੀ ਅਤੇ ਜਨਤਾ ਦਲ ਯੂਨਾਈਟਿਡ ਨੇ ਲਿਖਿਤ ਸਮਰਥਨ ਪੱਤਰ ਬੀਜੇਪੀ ਨੂੰ ਸ਼੍ਰੀਮਾਨ ਮੋਦੀ ਜੀ ਨੂੰ ਸਰਕਾਰ ਬਣਾਉਣ ਲਈ ਆਪਣੇ ਸੌਂਪ ਦਿੱਤੇ ਹਨ। ਤੇ ਬੀਤੇ ਕੱਲ੍ਹ ਹੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਆਪਣਾ ਅਸਤੀਫਾ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜੀ ਨੂੰ ਸੌਂਪ ਦਿੱਤਾ ਸੀ, ਜੋ ਕਿ ਸਵੀਕਾਰ ਹੋ ਚੁੱਕਿਆ ਹੈ ਤੇ ਰਾਸ਼ਟਰਪਤੀ ਜੀ ਨੇ ਉਹਨਾਂ ਨੂੰ ਅਗਲੀ ਸਰਕਾਰ ਬਣਨ ਤੱਕ ਕੇਅਰ ਟੇਕਰ ਗਵਰਨਮੈਂਟ ਦੇ ਹੈੱਡ ਵਜੋਂ ਸੇਵਾਵਾਂ ਜਾਰੀ ਰੱਖਣ ਲਈ ਹਦਾਇਤ ਜਾਰੀ ਕੀਤੀ ਗਈ ਹੈ। ਇਸੇ ਦੌਰਾਨ ਹੀ ਐਨਡੀਏ ਨੇ ਨਵੀਂ ਸਰਕਾਰ ਫਾਰਮ ਕਰਨ ਲਈ ਆਪਣਾ ਦਾਅਵਾ ਪੇਸ਼ ਕਰ ਦਿੱਤਾ ਹੈ ਅਤੇ ਉਮੀਦ ਹੈ ਕਿ ਉਹ ਸ਼ਨੀਵਾਰ ਨੂੰ 8 ਜੂਨ ਨੂੰ ਸਹੁੰ ਚੁੱਕ ਸਕਦੇ ਹਨ। ਔਰ ਦੋਸਤੋ, ਇਸ ਦੇ ਨਾਲ ਹੀ ਆਂਧਰਾ ਪ੍ਰਦੇਸ਼ ਦੇ ਵਿੱਚ ਇਸ ਵਾਰ ਤੇਲਗੂ ਦੇਸ਼ਮ ਪਾਰਟੀ ਦੀ ਚੰਦਰਬਾਬੂ ਨਾਇਡੂ ਦੀ ਅਗਵਾਈ ਵਿੱਚ ਬਹੁਤ ਹੀ ਵੱਡੀ ਜਿੱਤ ਹੋਈ ਹੈ, ਜਿੱਥੇ ਉਹਨਾਂ ਨੇ 147 ਸੀਟਾਂ ਵਿੱਚੋਂ, ਸੌਰੀ ਮਾਫ ਕਰਨਾ, 175 ਸੀਟਾਂ ਵਿੱਚੋਂ 135 ਸੀਟਾਂ ਤੇ ਜਿੱਤ ਦਰਜ ਕੀਤੀ ਹੈ। ਆਂਧਰਾ ਪ੍ਰਦੇਸ਼ ਵਿੱਚ ਤੇਲਗੂ ਦੇਸ਼ਮ ਪਾਰਟੀ ਦਾ ਬੀਜੇਪੀ ਅਤੇ ਜਨ ਸੈਨਾ ਨਾਲ ਗੱਠਜੋੜ ਸੀਗਾ ਤੇ ਇਸ ਗੱਠਜੋੜ ਨੇ ਹੁੰਝਾਪੇਰੀ ਜਿੱਤ ਹਾਸਲ ਕਰਦੇ ਹੋਏ YSR Congress ਨੂੰ ਭਾਰੀ ਬਹੁਮਤ ਨਾਲ ਹਰਾ ਦਿੱਤਾ ਹੈ ਤੇ ਉੱਥੇ ਹੁਣ ਤੇਲਗੂ ਦੇਸ਼ਮ ਪਾਰਟੀ ਦੀ ਅਗਵਾਈ ਵਿੱਚ ਸਰਕਾਰ ਬਣਨਾ ਤੈਅ ਹੋ ਗਿਆ ਹੈ। ਇਸ ਦੇ ਇਲਾਵਾ ਉੜੀਸਾ ਦੇ ਵਿੱਚ ਨਵੀਨ ਬੀਜੂ ਜਨਤਾ ਦਲ ਦੀ ਨਵੀਨ ਪਟਨਾਇਕ ਸਰਕਾਰ ਦੇ 24-25 ਸਾਲ ਦੇ ਰਾਜ ਦਾ ਬੀਜੇਪੀ ਨੇ ਅੰਤ ਕਰ ਦਿੱਤਾ ਹੈ। ਉੱਥੇ ਬੀਜੇਪੀ ਨੇ 147 ਵਿੱਚੋਂ 78 ਸੀਟਾਂ ਜਿੱਤ ਕੇ ਸਰਕਾਰ ਬਣਾਉਣ ਦਾ ਆਪਣਾ ਦਾਅਵਾ ਪੇਸ਼ ਕੀਤਾ ਹੈ। ਇਸ ਦੇ ਨਾਲ ਹੀ ਦੋਸਤੋ, ਕੱਲ੍ਹ ਸ਼ਾਮੀ ਪੰਜਾਬ ਦੇ ਵਿੱਚ ਬਹੁਤ ਤੇਜ਼ ਹਨੇਰੀ ਅਤੇ ਝੱਖੜ ਚੱਲਿਆ ਹੈ, ਜਿਸ ਦੇ ਨਾਲ ਕਾਫੀ ਮਾਲੀ ਨੁਕਸਾਨ ਹੋਣ ਦਾ ਖਦਸ਼ਾ ਹੈ। ਸੜਕਾਂ ਦੇ ਉੱਤੇ ਕਾਫੀ ਜ਼ਿਆਦਾ ਦਰਖਤ ਅਤੇ ਬਿਜਲੀ ਦੇ ਖੰਭੇ ਵਗੈਰਾ ਨੁਕਸਾਨੇ ਗਏ ਨੇ, ਕਾਫੀ ਦਰਖਤ ਟੁੱਟੇ ਨੇ ਤੇ ਇੱਕਾ ਦੁੱਕਾ ਘਟਨਾਵਾਂ ਜਿਹੜੀਆਂ ਹੈਗੀਆਂ ਨੇ, ਐਕਸੀਡੈਂਟ ਹੋਣ ਦਾ ਵੀ ਸਮਾਚਾਰ ਪ੍ਰਾਪਤ ਹੋਇਆ ਹੈ। ਸੋ ਕੱਲ੍ਹ ਸ਼ਾਮ ਨੂੰ ਬਹੁਤ ਜ਼ਿਆਦਾ ਤੇਜ਼ ਹਨੇਰੀ ਅਤੇ ਝੱਖੜ ਪੰਜਾਬ ਵਿੱਚ ਦੇਖਿਆ ਗਿਆ। ਸੋ ਇਸ ਦੇ ਨਾਲ ਹੀ ਕੱਲ੍ਹ ਬਰਨਾਲਾ ਦੇ ਟਰਾਈਡੈਂਟ ਗਰੁੱਪ ਫੈਕਟਰੀ ਹੈ, ਉਹਦਾ ਜਿਹੜਾ ਧੌਲਾ ਕੰਪਲੈਕਸ ਹੈ, ਉਹਦੇ ਵਿੱਚ ਇਸ ਹਨੇਰੀ ਝੱਖੜ ਦੌਰਾਨ ਹੀ ਕੱਲ੍ਹ ਸ਼ਾਮ ਚੰਗਿਆੜੀ ਉੱਠ ਕੇ ਜੋ ਉਹਨਾਂ ਦਾ ਪਾਵਰ ਪਲਾਂਟ ਦਾ ਬੋਇਲਰ ਸੈਕਸ਼ਨ ਹੈ, ਜਿਸ ਦੇ ਕੋਲ ਕਿ ਇੱਧਰ ਜਲਣਸ਼ੀਲ ਪਦਾਰਥ ਜਿਵੇਂ ਕਿ ਲੱਕੜੀ ਅਤੇ ਆਪਣਾ ਜੋ ਤੂੜੀ ਵਗੈਰਾ, ਜੋ ਵੀ ਇਸ ਤਰ੍ਹਾਂ ਦਾ ਬੋਇਲਰ ਦੇ ਵਿੱਚ ਮਟੀਰੀਅਲ ਯੂਜ਼ ਕੀਤਾ ਜਾਂਦਾ ਜਲਣਸ਼ੀਲ, ਉਹਦੇ ਵਿੱਚ ਅੱਗ ਲੱਗਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਦਾ ਖਦਸ਼ਾ ਹੈ ਤੇ ਤੇਜ਼ ਹਵਾਵਾਂ ਕਰਕੇ ਅੱਗ 'ਤੇ ਬੜੀ ਦੇਰ ਮੁਸ਼ੱਕਤ ਨਾਲ, ਬੜੀ ਦੇਰ ਬਾਅਦ ਕਾਬੂ ਪਾਇਆ ਜਾ ਸਕਿਆ। ਲਗਭਗ 5, 5.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ 'ਤੇ ਕਾਬੂ ਪਾਇਆ ਗਿਆ। ਸੋ ਇਸ ਦੇ ਨਾਲ ਕਾਫੀ ਜ਼ਿਆਦਾ ਮਾਲੀ ਨੁਕਸਾਨ ਹੋਣ ਦਾ ਖਦਸ਼ਾ ਹੈ, ਬਟ ਸਹੀ ਨੁਕਸਾਨ ਦੀ ਜਾਣਕਾਰੀ, ਜਾਨੀ ਮਾਲੀ ਨੁਕਸਾਨ ਦੀ ਜਾਣਕਾਰੀ ਦੀ ਵੇਟ ਕੀਤੀ ਜਾ ਰਹੀ ਹੈ, ਜੋ ਕਿ ਉਹਨਾਂ ਦੀ ਮੈਨੇਜਮੈਂਟ ਵੱਲੋਂ ਬਰੀਫ ਕੀਤਾ ਜਾਏਗਾ ਥੋੜ੍ਹੀ ਦੇਰ 'ਚ। ਸੋ ਫਿਲਹਾਲ ਇਹ ਹੈ ਕਿ ਇੱਕ ਮੰਦਭਾਗੀ ਘਟਨਾ ਕੱਲ੍ਹ ਇਹ ਵਾਪਰੀ ਹੈ। ਸੋ ਇਸ ਦੇ ਨਾਲ ਹੀ ਦੋਸਤੋ, ਅੱਜ 6 ਜੂਨ ਹੈ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦੀ ਦਿਹਾੜਾ, ਸ਼ਹੀਦੀ ਹਫ਼ਤਾ ਚੱਲ ਰਿਹਾ ਸੀਗਾ। ਅੱਜ ਦੇ ਦਿਨ 6 ਜੂਨ 1984 ਨੂੰ ਭਾਰਤੀ ਫੌਜ ਨੇ ਦਰਬਾਰ ਸਾਹਿਬ 'ਤੇ ਹਮਲੇ ਦੌਰਾਨ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਨੂੰ ਸ਼ਹੀਦ ਕਰ ਦਿੱਤਾ ਸੀ। ਸੋ ਇਹ ਸਨ ਅੱਜ ਦੀਆਂ ਮੁੱਖ ਤੇ ਸੰਖੇਪ ਖਬਰਾਂ। ਧੰਨਵਾਦ।